ਅਕਸਰ ਹੀ ਬਹੁਤ ਸਾਰੇ ਲੋਕ ਜਿਹੜੇ YouTube ਤੇ ਆਪਣੀਆਂ ਵੀਡੀਓ ਪਾ ਰਹੇ ਨੇ, ਜਿਹੜੇ ਲੋਕ ਅੰਮ੍ਰਿਤਧਾਰੀ ਨਹੀਂ, ਉਹਨਾਂ ਦੀਆਂ ਵੀਡੀਓ ਦਾ ਜੋ ਮਕਸਦ ਹੁੰਦਾ ਹੈ ਉਹੀ ਟੌਪਿਕ ਤੇ ਵੀਡੀਓ ਬਣਾਈ ਹੁੰਦੀ ਹੈ ਤੇ ਉਹੀ ਉਹਨਾਂ ਦਾ ਟਾਈਟਲ ਲਿਖਿਆ ਹੁੰਦਾ ਹੈ। ਅੱਜ ਜੋ ਮਹਿਕ ਨੇ ਉਸ ਦਾ ਟਾਈਟਲ ਕੁਝ ਹੋਰ ਹੈ ਤੇ ਵਿੱਚ ਕੁਝ ਵੀ ਨਹੀਂ ਹੈ, ਵਿੱਚ ਬਸ ਉਸਨੇ ਗੱਲਾਂ ਬਾਤਾਂ ਨਾਲ ਹੀ ਸਾਰਿਆ ਹੈ, ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਉਸਨੇ ਵਿਊ ਲੈਣ ਦੀ ਖਾਤਰ ਹੀ ਆਪਣਾ ਚੈਨਲ ਬਣਾਇਆ ਹੈ। ਇਹ ਅੰਮ੍ਰਿਤ ਛਕ ਕੇ ਲਗਾਤਾਰ ਲੋਕਾਂ ਦੇ ਨਾਲ ਝੂਠ ਤੇ ਝੂਠ ਬੋਲੀ ਜਾ ਰਹੀ ਹੈ। ਅੱਜ ਇਸਨੇ ਜੋ ਆਪਣੀ ਮਾਂ ਅਤੇ ਭਰਜਾਈ ਨੂੰ ਵੀਡੀਓ ਦੇ ਵਿੱਚ ਦਿਖਾਇਆ ਹੈ, ਕਿਉਂਕਿ ਇਹਨਾਂ ਨੇ ਵੀ ਹੁਣ ਆਪਣਾ ਨਵਾਂ ਚੈਨਲ ਸ਼ੁਰੂ ਕਰਨਾ ਹੈ, ਕਿਉਂਕਿ ਹੁਣ ਮਹਿਕ ਦਾ ਕੈਨੇਡਾ ਜਾਣ ਦਾ ਸਮਾਂ ਨੇੜੇ ਆਉਂਦਾ ਜਾ ਰਿਹਾ ਹੈ। ਇਹ ਆਪਣੇ ਮਾਂ ਅਤੇ ਭਰਜਾਈ ਜੋ ਇਹਨਾਂ ਦੀਆਂ ਮੂੰਹ ਬੋਲੀਆਂ ਬਣੀਆਂ ਹੋਈਆਂ ਹਨ, ਇਹਨਾਂ ਨੂੰ ਨਵਾਂ ਚੈਨਲ ਕ੍ਰੀਏਟ ਕਰਕੇ ਦੇਊਗੀ ਤਾਂ ਕਿ ਇਹ ਵੀ ਚਾਰ ਪੈਸੇ ਕਮਾ ਸਕਣ, ਕਿਉਂਕਿ ਇਹਨਾਂ ਨੂੰ ਤਰੀਕਾ ਤਾਂ ਮਹਿਕ ਨੇ ਦੱਸ ਹੀ ਦਿੱਤਾ ਹੈ ਕਿ ਝੂਠਾਂ ਨਾਲ ਹੀ ਵਿਊ ਮਿਲਦੇ ਹਨ, ਝੂਠ ਬੋਲ ਕੇ ਤੁਸੀਂ ਵੀ ਵਿਊ ਲੈ ਸਕਦੇ ਹੋ। ਜੇ ਇਹ ਸੱਚ ਬੋਲਦੀ ਹੁੰਦੀ ਤਾਂ ਇਹਨੇ ਹੁਣ ਤੱਕ ਆਪਣੀ ਸਾਰੀ ਸੱਚਾਈ ਦੱਸ ਦੇਣੀ ਸੀ, ਕਿਉਂਕਿ ਇਸ ਨੂੰ ਚਾਹੁਣ ਵਾਲੇ, ਇਸ ਦੀਆਂ ਦੁਆਵਾਂ ਮੰਗਣ ਵਾਲੇ ਬਹੁਤ ਸਾਰੇ ਲੋਕ ਸੀ ਤੇ ਬਹੁਤ ਸਾਰੇ ਲੋਕਾਂ ਨੇ ਅਰਦਾਸਾਂ ਵੀ ਕੀਤੀਆਂ, ਪਰ ਇਸ ਨੇ ਕਿਸੇ ਦੇ ਕਮੈਂਟ ਦਾ ਰਿਪਲਾਈ ਨਹੀਂ ਦਿੱਤਾ। ਇਸ ਨੂੰ ਲੋਕ ਪੁੱਛ ਰਹੇ ਹਨ, ਕਹਿ ਵੀ ਰਹੇ ਹਨ ਕਿ ਅਸੀਂ ਜਦੋਂ ਤੁਹਾਡੀ ਇੰਸਟਾ I D ਤੇ ਤੁਹਾਡੇ ਤੋਂ ਤੁਹਾਡੀ ਡਿਪਰੈਸ਼ਨ ਦਾ ਕਾਰਨ ਪੁੱਛਦੇ ਹਾਂ ਤਾਂ ਤੁਸੀਂ ਕਮੈਂਟ ਹੀ ਡਿਲੀਟ ਕਰ ਦਿੰਦੇ ਹੋ, ਦੱਸਦੇ ਨਹੀਂ ਕਿ ਡਿਪਰੈਸ਼ਨ ਦਾ ਹੈਗੀ ਆ ਕਿ ਨਹੀਂ, ਕੋਈ ਵੀ ਗੱਲ ਦਾ ਜਵਾਬ ਨਹੀਂ ਦਿੰਦੇ, ਜਿਸ ਤੋਂ ਇਹ ਸਾਫ਼ ਜ਼ਾਹਿਰ ਹੁੰਦਾ ਹੈ ਕਿ ਇਹ ਡਰਾਮੇ ਕਰ ਰਹੀ ਹੈ। ਇਸ ਨੂੰ ਕੋਈ ਡਿਪਰੈਸ਼ਨ ਨਹੀਂ ਹੈ, ਇਹ ਤਾਂ ਸਿਰਫ ਪੈਸੇ ਕਮਾਉਣ ਦੀ ਮਾਰੀ ਫਿਰਦੀ ਹੈ, ਕਿਉਂਕਿ ਡਿਪਰੈਸ਼ਨ ਵਾਲਾ ਚੁੱਪਚਾਪ ਬੈਠਾ ਰਹਿੰਦਾ ਹੈ, ਉਸ ਨੂੰ ਇੰਨੀਆਂ ਗੱਲਾਂ ਨਹੀਂ ਆਉਂਦੀਆਂ ਹੁੰਦੀਆਂ ਜਿੰਨੀਆਂ ਇਹ ਕਰਦੀ ਹੈ। ਜੇ ਇਹ ਗੁਰੂ ਰਾਮਦਾਸ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਗਈ ਸੀ ਤਾਂ ਇਸ ਨੂੰ ਰਸਤੇ ਵਿੱਚ ਗੱਲਾਂ ਬਾਤਾਂ ਕਰਨ ਦੀ ਕੀ ਲੋੜ ਸੀ? ਚੁੱਪਚਾਪ ਬੈਠਦੀ ਤੇ ਗੁਰੂ ਸਾਹਿਬ ਦਾ ਨਾਮ ਲੈਂਦੀ। ਤੇ ਵੀਡੀਓ ਦੇ ਐਂਡ ਵਿੱਚ ਆ ਕੇ ਇਹ ਥੋੜ੍ਹੇ ਡਰਾਮੇ ਕਰਨ ਲੱਗ ਜਾਂਦੀ ਹੈ ਕਿ ਮੈਨੂੰ ਡਿਪਰੈਸ਼ਨ ਹੋ ਗਈ, ਮੇਰਾ ਸਾਹ ਫੁੱਲਦਾ ਹੈ, ਮੈਨੂੰ ਇਹ ਹੈ, ਉਹ ਹੈ। ਪਰ ਲੋਕ ਹੁਣ ਇਸ ਦੀਆਂ ਸਾਰੀਆਂ ਗੱਲਾਂ ਚੰਗੀ ਤਰ੍ਹਾਂ ਸਮਝ ਚੁੱਕੇ ਹਨ ਤੇ ਹੁਣ ਲੋਕ ਇਸ ਦੇ ਮੂਰਖ ਬਣਾਏ ਹੋਰ ਜ਼ਿਆਦਾ ਮੂਰਖ ਨਹੀਂ ਬਣਨਗੇ। ਇਸ ਤੋਂ ਸਵਾਲ ਪੁੱਛ ਰਹੇ ਹਨ, ਇਹ ਕੋਈ ਜਵਾਬ ਨਹੀਂ ਦੇ ਰਹੀ, ਤਾਂ ਇਸ 'ਤੇ ਬਹੁਤ ਸਾਰੀਆਂ ਟਿੱਪਣੀਆਂ ਉੱਠ ਰਹੀਆਂ ਹਨ। ਪਰ ਇਹ ਜਵਾਬ ਇਸ ਕਰਕੇ ਨਹੀਂ ਦੇ ਰਹੀ ਕਿਉਂਕਿ ਇਸਨੇ ਆਪਣਾ ਚੈਨਲ ਚਲਾਉਣਾ ਸੀ ਤੇ ਇਸ ਦਾ ਚੈਨਲ ਬਹੁਤ ਸੋਹਣੇ ਤਰੀਕੇ ਨਾਲ ਚੱਲ ਗਿਆ ਹੈ ਤੇ ਹੁਣ ਇਸਨੇ ਕੈਨੇਡਾ ਵਾਪਸ ਚਲੀ ਜਾਣਾ ਹੈ ਤੇ ਉੱਥੇ ਜਾ ਕੇ ਵੀ ਲੋਕਾਂ ਨੂੰ ਮੂਰਖ ਬਣਾਉਂਦੀ ਰਹੂਗੀ, ਕਿਉਂਕਿ ਇਹਨੇ ਵੀਡੀਓ ਆਪਣੇ ਪਰਿਵਾਰ ਦੇ ਨਾਲ ਨਹੀਂ ਬਣਾਉਣੀਆਂ, ਵੀਡੀਓ ਉਹਨਾਂ ਤੋਂ ਅਲੱਗ ਬਣਾਉਣੀ ਆ ਤੇ ਰਹਿਣਾ ਉਹਨਾਂ ਦੇ ਨਾਲ ਹੀ ਹੈ। ਇਹ ਚੈਨਲ ਚਲਾ ਕੇ ਆਪਣਾ ਅਲੱਗ ਤੋਂ ਇੱਕ ਵਧੀਆ ਅਕਾਊਂਟ ਬਣਾ ਰਹੀ ਹੈ, ਜਿਸ ਨਾਲ ਇਸ ਨੂੰ ਕਾਫੀ ਪੈਸਾ ਮਿਲੇਗਾ।